ਉੱਪਰ ਲਾ ਯਾਰ।
ਅ, ਕਿਸ ਤਰ੍ਹਾਂ ਦੇਖਦੇ ਹੋ, ਪਹਿਲਾ ਰਿਜ਼ਲਟ ਆਇਆ, ਪਹਿਲੇ ਰਿਜ਼ਲਟ ਵਿੱਚ ਕਿੰਨੇ ਕਿਹੜੇ ਉਮੀਦਵਾਰ ਤੇ ਤੁਸੀਂ ਚੋਣ ਲੜ ਰਹੇ ਸੀ, ਕਿੰਨੀ ਜੇਤੂ ਤੇ ਰਹੇ ਹੋ?
ਤਕਰੀਬਨ ਇਸ ਚਾਰ ਉਮੀਦਵਾਰ ਚੋਣ ਲੜ ਰਹੇ ਸੀ, ਬੀਜੇਪੀ, ਅਕਾਲੀ ਦਲ, ਕਾਂਗਰਸ ਤੇ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਵੱਲੋਂ ਮੇਰੀ ਵਾਈਫ ਹਰਵਿੰਦਰ ਕੌਰ ਚੋਣ ਲੜ ਰਹੀ ਸੀ, ਜਿਹੜੀ ਅਸੀਂ ਇਕੱਤੀ ਵੋਟਾਂ ਦੇ ਉੱਤੇ ਅਕਾਲੀ ਦਲ ਨੂੰ ਹਰਾਇਆ। ਕਾਂਗਰਸ ਤਾਂ ਮੈਨੂੰ ਲੱਗਦਾ ਕਿਤੇ ਨੌ ਵੀ ਹੈ ਨਹੀਂ ਸਾਡੇ ਮੁਕਾਬਲੇ। ਸਾਡਾ ਅਕਾਲੀ ਦਲ ਨਾਲ ਮੁਕਾਬਲਾ ਹੋਇਆ, ਉਹ ਵੀ ਪਿੰਡ ਦੇ ਤਿੰਨ ਪਿੰਡ ਸੀ ਸਾਡੇ, ਕਕਰਾਲਾ, ਸੱਜੂ ਪੱਟ ਤੇ ਅਚਲ ਮੇਰਾ ਪਿੰਡ।
ਕਿਹੜਾ ਕਿਹੜਾ? ਜ਼ੋਨ ਕਿਹੜਾ ਸੀਗਾ ਜੀ ਇਹ?
ਕਕਰਾਲਾ ਜ਼ੋਨ ਜੀ।
ਆਪ ਪਾਰਟੀ
ਜਿੰਦਾਬਾਦ ਹੈ ਜੀ ਆਪ ਪਾਰਟੀ।
ਠੀਕ ਹੈ।
ਕਿਵੇਂ ਇਹ ਜਿੱਤ ਹੈ ਜਿਹੜੀ, ਕੀ ਕਹੋਗੇ ਜਿੱਤ ਤੇ ਕਿਹਦੀ ਜਿੱਤ ਹੈ?
ਪਾਰਟੀ ਦੀ ਜਿੱਤ ਹੈ ਜੀ। ਪਾਰਟੀ ਨੇ ਮੈਨੂੰ ਝਾੜੂ ਦੇ ਚੋਣ ਨਿਸ਼ਾਨ ਤੇ ਲੜਾਇਆ। ਦੇਵ ਮਾਨ ਐਮਐਲਏ ਸਾਹਿਬ ਨੇ ਬਹੁਤ ਮਿਹਨਤ ਕਰੀ, ਅਸੀਂ ਇੱਥੋਂ ਜਿੱਤੇ ਹਾਂ ਜੀ।
ਕਾਂਗਰਸ ਪਾਰਟੀ ਬਾਰੇ ਕੀ ਕਹੋਗੇ? ਤੁਸੀਂ ਕਹਿੰਦੇ ਹੋ ਵੀ ਉਹਦੀ ਗਿਣਤੀ ਵੀ ਨਹੀਂ ਹੈਗੀ।
ਨਹੀਂ, ਬਹੁਤ ਵੱਡੇ ਵੱਡੇ ਦਾਅਵੇ ਕਰਦੇ ਤੇ ਉਹ ਕਹਿੰਦੇ ਗੁਰੂ ਘਰ ਜਾ ਕੇ ਨੇਮ ਕਰਨੇ, ਧੱਕਾ ਕਰਨਗੇ, ਨਹੀਂ ਅਸੀਂ ਪੰਦਰਾਂ ਸੌ ਤੇ ਹਰਾਵਾਂਗੇ। ਮੈਨੂੰ ਐ ਲੱਗਦਾ ਵੀ ਉਹ ਸੱਤ ਪੰਜ ਛੇ ਸੌ ਤੇ ਹਰੇ ਨੇ।
ਤੁਸੀਂ ਧੱਕਾ ਧੁੱਕਾ ਕਰਿਆ?
ਕੋਈ ਧੱਕਾ ਨਹੀਂ, ਬਿਲਕੁਲ ਧੱਕਾ ਨਹੀਂ। ਪੂਰੀ ਪਬਲਿਕ ਦੇਖ ਰਹੀ ਹੈ, ਕੋਈ ਧੱਕਾ ਕਹੇ ਇੱਕ ਵੀ ਪਰਸੈਂਟ ਬਿਲਕੁਲ ਵੀ ਨਹੀਂ।
ਨਹੀਂ ਵੋਟਾਂ ਵਾਲੇ ਦਿਨ?
ਕੋਈ ਇੱਕ ਵੀ ਦਿਨ ਇੱਕ ਬੰਦਾ ਵੀ ਕਹੇ, ਵੋਟਾਂ ਵੀ ਆ ਫੜ ਕੇ ਪਾ ਕੇ ਆਏ ਨੇ ਉਹ ਬੂਥ ਤੇ, ਅਸੀਂ ਫੇਰ ਵੀ ਨਹੀਂ ਹਟਾਏ। ਇਹ ਸਾਡੀ ਦਿਲ ਦੀ ਤਮੰਨਾ ਦੀ, ਅਸੀਂ ਇਮਾਨਦਾਰੀ ਨਾਲ ਇਲੈਕਸ਼ਨ ਲੜਾਇਆ।
ਇਹਦਾ ਮਤਲਬ
ਇਹ ਸਾਨੂੰ ਕਹਿ ਰਹੇ ਸੀ ਨਾ ਵੀ ਇਹ ਧੱਕਾ ਕਰਦੇ ਨੇ, ਅਸੀਂ ਉਹ ਧੱਕੇ ਵਾਲਾ ਇਲਜ਼ਾਮ ਆਪਦੇ ਤੋਂ ਲਾਹਿਆ। ਬਿਲਕੁਲ ਜਿਹੜਾ ਮਰਜ਼ੀ ਕੋਈ ਬਜ਼ੁਰਗ ਨੂੰ ਫੜ ਕੇ ਵੋਟ ਆਪ ਪਵਾ ਕੇ ਨੇ ਤਾਂ ਅਸੀਂ ਪਾਉਣ ਦਿੱਤੀ ਹੈ, ਕਿਸੇ ਨੇ ਕੋਈ ਧੱਕਾ ਨਹੀਂ ਹੋਇਆ ਬਿਲਕੁਲ।
ਤੇ ਕਾਂਗਰਸ ਦੇ ਪਾਰਟੀ ਪ੍ਰਧਾਨ ਵੜਿੰਗ ਤੇ ਸਾਬਕਾ ਸੀਐਮ ਚੰਨੀ ਜਿਹੜੇ ਇਲਜ਼ਾਮ ਲਗਾ ਰਹੇ ਨੇ ਵੀ ਆਮ ਆਦਮੀ ਪਾਰਟੀ ਧੱਕਾ ਕਰ ਰਹੀ ਹੈ ਜਾਂ ਧੱਕੇ ਨਾਲ ਜਿੱਤ-
ਬਿਲਕੁਲ ਵੀ ਨਹੀਂ ਹੋ ਰਿਹਾ। ਤੁਸੀਂ ਸਾਰੀ ਮੀਡੀਆ ਸਵੇਰ ਦੀ ਉਰੇ ਬੈਠੇ ਹੋ, ਬਾਹਰ ਬੈਠੇ ਨੇ ਸਾਰੀਆਂ ਪੋਲਿੰਗ ਏਜੰਟ ਹਰੇਕ ਪਾਰਟੀਆਂ ਦੇ, ਦੇਖੋ ਵੀ ਕਿੱਥੇ ਧੱਕਾ ਹੋਇਆ। ਬਿਲਕੁਲ ਵੀ ਧੱਕਾ ਨਹੀਂ ਹੈਗਾ।
ਤਰ੍ਹਾਂ ਦੇਖਦੇ ਹੋ, ਕਿਹੜੇ ਜ਼ੋਨ 'ਚ ਖੜੇ ਹੋ, ਕਿੰਨੇ ਜਿਹੜੀ ਵੋਟ ਨਾਲ ਜਿੱਤੇ ਤੁਸੀਂ? ਉੱਚੀ ਬੋਲੋ।
ਅ, ਗੁਰੂ ਤੇਗ ਬਹਾਦਰ ਜ਼ੋਨ ਸੀਗਾ ਜੀ। ਮੇਰੇ ਵਾਈਫ ਇਲੈਕਸ਼ਨ ਲੜ ਰਹੇ ਸੀ ਉੱਥੋਂ, ਅਮਨਦੀਪ ਕੌਰ, ਤੇ ਸਾਨੂੰ ਵੱਡੇ ਮਾਰਜਨ ਨਾਲ ਅੱਠ ਸੌ ਦੇ ਆਸ-ਪਾਸ ਅਸੀਂ ਜਿੱਤੇ ਹਾਂ ਜੀ, ਤੇ ਦੂਜੇ ਨੰਬਰ ਤੇ ਕਾਂਗਰਸ ਰਹੀ ਹੈ। ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਨੇ, ਜੋ ਵੋਟਰ ਆ ਉਹ ਆਮ ਆਦਮੀ ਪਾਰਟੀ ਨੂੰ, ਐਮਐਲਏ ਸਾਹਿਬ ਨੂੰ ਪਿਆਰ ਕਰਦੇ ਨੇ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੂੰ ਪ੍ਰਵਾ- ਅ, ਪਿਆਰ ਕਰਦੇ ਨੇ। ਅ, ਜੋ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮ ਨੇ, ਲੋਕਾਂ ਨੇ ਉਹਨਾਂ ਨੂੰ ਵੋਟ ਪਾਈ ਹੈ। ਸਾਨੂੰ ਅ, ਸਾਡਾ ਜਿਹੜਾ ਕੈਂਡੀਡੇਟ ਹੈ, ਮਤਲਬ ਮੇਰੀ ਵਾਈਫ ਨੇ, ਲੋਕ ਸਾਨੂੰ ਪਿਆਰ ਕਰਦੇ ਨੇ। ਅਸੀਂ ਲੋਕਾਂ ਦੇ ਵਿੱਚ ਵਿਚਰਦੇ ਹਾਂ। ਸਾਡਾ ਪਰਿਵਾਰ ਸ਼ੁਰੂ ਤੋਂ ਉਸ ਏਰੀਆ ਦੇ ਵਿੱਚ ਰਿਹਾ। ਲੋਕ ਸਾਨ ਮੈਨੂੰ ਲੱਗਦਾ ਵੀ ਇੰਨਾ ਪਿਆਰ ਕੋਈ ਕਿਸੇ ਨੂੰ ਨਹੀਂ ਕਰਦਾ ਜਿੰਨੇ ਜਿੰਨੇ ਮਾਰਜਨ ਨਾਲ ਅਸੀਂ ਜਿੱਤੇ ਹਾਂ। ਅੱਜ ਤੱਕ ਬਲਾਕ ਸੰਮਤੀ 'ਚ ਮੈਨੂੰ ਲੱਗਦਾ ਨਹੀਂ ਕੋਈ ਜਿੱਤਿਆ ਹੋਣਾ ਜੀ। ਮੈਨੂੰ ਲੱਗਦਾ ਜੀ ਬਾਰਾਂ ਸੌ ਕੁਛ ਵੋਟਾਂ, ਹੁਣ ਐਗਜ਼ੈਕਟ ਨਹੀਂ ਪਤਾ, ਬਾਰਾਂ ਸੌ ਕੁਛ ਵੋਟਾਂ ਅ, ਆਮ ਆਦਮੀ ਪਾਰਟੀ ਨੂੰ ਪਈਆਂ ਨੇ ਤੇ ਚਾਰ ਸੌ ਕੁਛ ਅ, ਕਾਂਗਰਸ ਨੂੰ ਪਈਆਂ ਨੇ, ਤਿੰਨ ਸੌ ਕੁਛ ਅ, ਅਕਾਲੀ ਦਲ ਨੂੰ ਪਈਆਂ ਨੇ ਜੀ।
ਕਾਂਗਰਸ ਵੱਡੇ ਵੱਡੇ ਦਾਅਵੇ
ਅੱਠ ਸੌ ਤੋਂ ਅ, ਅੱਠ ਸੌ ਦੇ ਆਸ-ਪਾਸ ਜੀ।
ਕਾਂਗਰਸ ਵੱਡੇ ਵੱਡੇ ਦਾਅਵੇ ਕਰਦੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਅ, ਦੇਖੋ ਹੁਣ ਤੁਹਾਡੇ ਸਾਹਮਣੇ ਹੀ ਆ ਜੋ ਰਿਜ਼ਲਟ ਆਇਆ, ਪੰਜਾਹ ਪਰਸੈਂਟ ਤੋਂ ਵੀ ਵੱਧ ਵੋਟ ਕੱਲੀ ਆਮ ਆਦਮੀ ਪਾਰਟੀ ਨੂੰ ਪੈ ਗਈ ਜੀ।
ਠੀਕ। ਕਿਹੜਾ ਜ਼ੋਨ ਕਿਹੜਾ ਸੀਗਾ ਜੀ ਇਹ?
ਗੁਰੂ ਤੇਗ ਬਹਾਦਰ ਜ਼ੋਨ ਸੀਗਾ ਜੀ, ਗੁਰੂ ਤੇਗ ਬਹਾਦਰ ਨਗਰ ਜੀ।
ਕਿਹਦੀ ਜਿੱਤ ਮੰਨਦੇ ਹੋ?
ਅ, ਆਮ ਆਦਮੀ ਪਾਰਟੀ ਜਿੱਤਾ, ਐਮਐਲਏ ਸਾਹਿਬ ਦੇ ਕੰਮਾਂ ਦੀ, ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਕੰਮਾਂ ਦੀ ਜਿੱਤਾ ਜੀ।
ਚਾਲੀ ਵੋਟਾਂ ਦੇ ਵਿੱਚ ਜਿੱਤੇ।
ਜਿਹੜਾ ਹੈਗਾ ਕਿਸ ਤਰ੍ਹਾਂ ਦੀ ਜਿੱਤ ਪ੍ਰਾਪਤ ਕੀਤੀ ਆ, ਕਿਹੜਾ ਮੁਕਾਬਲੇ ਸੀ ਤੁਹਾਡਾ?
ਅੱਗੇ ਲਾਓ ਅੱਗੇ।
ਜਿੱਤ ਬਾਈ ਜੀ ਲੋਕਾਂ ਦਾ ਫਤਵਾ ਹੈ ਜੀ, ਮਾਲਕ ਨੇ ਜਿੱਤ ਦਵਾਈ ਹੈ ਜੀ, ਲੋਕਾਂ ਨੇ ਜਿੱਤ ਦਿੱਤੀ ਹੈ ਜੀ ਆਮ ਆਦਮੀ ਪਾਰਟੀ ਵੱਲੋਂ ਜੀ।
ਕਿਹੜਾ ਕਿਹੜਾ ਜ਼ੋਨ ਸੀਗਾ ਜੀ ਇਹ?
ਮੇਰਾ ਜ਼ੋਨ ਸੀਗਾ ਮਨਸੂਰਪੁਰਾ ਜ਼ੋਨ ਸੀ, ਦੋ ਨੰਬਰ ਜ਼ੋਨ ਤੋਂ ਜੀ। ਹਾਂਜੀ, ਛਿੰਟਾਂ ਵਾਲਾ ਮਨਸੂਰਪੁਰ ਜੀ।
ਕਿੰਨੀਆਂ ਵੋਟਾਂ ਦੇ ਜਿੱਤ ਪ੍ਰਾਪਤ ਕਰੀ?
ਚਾਲੀ ਵੋਟਾਂ 'ਤੇ ਜਿੱਤ ਪ੍ਰਾਪਤ ਹੋਈ ਹੈ ਜੀ।
ਤੁਹਾਡੇ ਮੁਕਾਬਲੇ ਕਿਹੜੇ ਕਿਹੜੇ ਕੈਂਡੀਡੇਟ ਸੀ, ਉਹਨਾਂ ਨੂੰ ਕਿੰਨੀਆਂ ਵੋਟਾਂ ਪਈਆਂ?
ਮੇਰੇ ਮੁਕਾਬਲੇ ਕਾਂਗਰਸ ਵੀ ਸੀਗਾ ਜੀ, ਅਕਾਲੀ ਦਲ ਵੀ ਸੀਗਾ ਜੀ ਅਤੇ ਆਜ਼ਾਦ ਉਮੀਦਵਾਰ ਦੀ ਵੀ ਸੀਗਾ ਜੀ।
ਅੱਛਾ,
ਤੁਹਾਡਾ ਮੁਕਾਬਲਾ ਕਿਹਦੇ ਨਾਲ ਹੋਇਆ?
ਮੇਰਾ ਮੁਕਾਬਲਾ ਅਕਾਲੀ ਦਲ ਨਾਲ ਸੀਗਾ ਜੀ।
ਕਿਸ ਤਰ੍ਹਾਂ ਦੇਖਦੇ ਹੋ ਵ- ਵੋਟਰਾਂ ਨੂੰ ਕ- ਕੀ ਕਹਿਣਾ ਚਾਹੁੰਦੇ ਹੋ ਜਾਂ
ਵੋਟਰਾਂ ਦਾ ਬਹੁਤ ਬਹੁਤ ਦਿਲੋਂ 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 ਧੰਨਵਾਦ ਹੈ ਜੀ, ਦਿਲੋਂ ਸਾਰੇ ਵੋਟਰਾਂ ਦਾ, ਮੇਰੇ ਸਪੋਰਟਰਾਂ ਦਾ, ਸਾਰੇ ਭੈਣ ਭਰਾਵਾਂ ਦਾ ਮੇਰਾ ਦਿਲੋਂ ਧੰਨਵਾਦ ਹੈ ਜੀ ਸਭ ਦਾ।
ਐਮਐਲਏ ਸਾਹਿਬ।
ਐਮ ਐਲ ਏ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਜਿਨ੍ਹਾਂ ਨੇ ਸਪੋਰਟ ਕੀਤੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਤੁਸੀਂ ਜਿੱਤ ਪ੍ਰਾਪਤ ਕੀਤੀ ਹੈ?
ਮੈਂ ਜੀ ਲੱਦਾੜੀ ਪੰਜ ਨੰਬਰ ਜ਼ੋਨ ਤੋਂ ਜਿੱਤੇ ਸੀਗੇ ਜੀ।
ਕਿਹੜੀ ਪਾਰਟੀ ਵੱਲੋਂ?
ਕਿੰਨੀਆਂ ਵੋਟਾਂ ਪਈਆਂ?
ਕਿਹੜੀ ਪਾਰਟੀ ਵੱਲੋਂ?
ਮੈਂ ਆਪ ਵੱਲੋਂ ਜੀ।
ਕਿੰਨੀਆਂ ਵੋਟਾਂ ਤੇ ਜਿੱਤੇ?
ਤਿੰਨ ਸੌ ਤਿੰਨ ਵੋਟਾਂ ਨਾਲ ਜੀ।
ਤੁਹਾਡੇ ਮੁਕਾਬਲੇ ਕੈਂਡੀਡੇਟ ਨੂੰ ਕਿੰਨੀਆਂ ਵੋਟਾਂ ਪਈਆਂ?
ਉਹਨਾਂ ਨੂੰ ਸੱਤ ਸੌ ਪੈਂਤੀ ਇੱਕ ਨੂੰ, ਇੱਕ ਸੌ ਸੱਤ ਨੂੰ ਚੌਵੀ ਜੀ।
ਤੁਹਾਨੂੰ ਕਿੰਨੀਆਂ ਪਈਆਂ ਨੇ?
ਮੈਨੂੰ ਇੱਕ ਹਜ਼ਾਰ ਅੱਠ ਦੇ ਜੀ।
ਕਿਸ ਤਰ੍ਹਾਂ ਦੇਖਦੇ ਹੋ, ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਮੈਦਾਨ 'ਚ ਉਤਰੇ ਸੀ?
ਅਸੀਂ ਬਸ ਪਿੰਡਾਂ 'ਚ ਗਏ ਸੀ, ਪਿੰਡਾਂ 'ਚ ਲੋਕਾਂ ਨੂੰ ਪੁੱਛਿਆ ਭਾਈ ਜਿਵੇਂ ਘਰਾਂ ਦੇ ਕੰਮ ਹੋ ਗਏ, ਉਹ ਲਾ ਲਓ, ਗਲੀਆਂ ਨਾਲੀਆਂ ਹੋ ਗਈਆਂ, ਜੋ ਸਾਨੂੰ ਦੱਸੇ ਲੋਕਾਂ ਨੇ, ਇਹ ਮੁੱਦੇ ਅਸੀਂ ਰੱਖਾਂਗੇ ਮੂਹਰੇ ਉੱਪਰ ਜਾ ਕੇ ਜੀ ਲੋਕਾਂ 'ਚ।
ਸਿਹਰਾ ਕਿਹਨੂੰ ਦਿੰਦੇ ਹੋ ਇਹ ਜਿਹੜਾ ਹੈਗਾ ਜਿੱਤ ਦਾ?
ਇਹ ਦੇਖੋ ਜੀ, ਭਗਵੰਤ ਸਿੰਘ ਭਗਵੰਤ ਮਾਨ ਨੂੰ ਦਿੰਦੇ ਆ, ਮੁੱਖ ਮੰਤਰੀ ਸਾਹਿਬ ਨੂੰ, ਅਤੇ ਬਾਕੀ ਦੇਵ ਮਾਨ ਸਿੰਘ, ਗੁਰਦੇਵ ਸਿੰਘ ਦੇਵ ਮਾਨ ਨੂੰ, ਆਮ ਪਾਰਟੀ ਨੂੰ ਦਿੰਦੇ ਜੀ।
ਹੂੰ।
ਬਾਕੀ ਲੋਕਾਂ ਦਾ ਸਾਥ ਵਧੀਆ ਮਿਲਿਆ ਜੀ। ਹਾਂਜੀ, ਇਹ ਲੋਕਾਂ ਦਾ ਜਾਣੀ ਕਿ ਸਿਹਰਾ ਜੀ, ਸਹੀ ਵੋਟਾਂ ਪਈਆਂ ਸਾਰੇ ਲੋਕਾਂ ਨੇ, ਕੋਈ ਧੱਕਾ ਨਹੀਂ ਹੋਇਆ, ਕੁਛ ਨਹੀਂ ਹੋਇਆ ਜੀ।